Khalsa, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨਾ ਜੀ। ਅੱਜ ਆਪਾਂ ਤੁਹਾਨੂੰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਬਾਰੇ ਦੱਸਾਂਗੇ। ਸਾਰਿਆਂ ਨੂੰ ਸ੍ਰੀ ਹਜ਼ੂਰ ਸਾਹਿਬ ਦੀ ਇਤਿਹਾਸ ਬਾਰੇ ਪਤਾ, ਪਰ ਫਿਰ ਵੀ ਮੈਂ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਇਸ ਨਾਲ ਬਹੁਤ ਹੀ ਦਿਲ ਨੂੰ ਸਕੂਨ ਤੇ ਸ਼ਾਂਤੀ ਮਿਲਦਾ, ਸੋ ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਸੁਣਨਾ ਜੀ। ਇਹ ਪਾਵਨ ਅਸਥਾਨ ਮਹਾਰਾਸ਼ਟਰ ਸਟੇਟ ਵਿੱਚ ਨੰਦੇੜ ਸਟੇਸ਼ਨ ਤੋਂ 1 ਮੀਲ ਪੂਰਬ ਦਿਸ਼ਾ ਨੂੰ ਸ਼੍ਰੀ ਦਸ਼ਮੇਸ਼ ਪਿਤਾ ਜੀ ਦੀ ਅੰਤਮ ਯਾਦਗਾਰ ਤਾਜ਼ਾ ਕਰਾ ਰਿਹਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਖਣ ਆਗਮਨ ਤੇ ਸਭ ਤੋਂ ਪਹਿਲਾਂ ਗੁਰਦੁਆਰਾ ਸੰਗਤ ਸਾਹਿਬ ਨਦੀ ਕਿਨਾਰਾ ਦੇਖ ਕੇ ਡੇਰੇ ਲਗਾਏ ਸਨ। Khalsa ਜੀ ਦਾ ਮੌਜੂਦਾ ਗੁਰਦੁਆਰਾ ਲੰਗਰ ਸਾਹਿਬ ਵਾਲੀ ਥਾਵੇਂ ਲੰਗਰ ਛਕਣ ਮਗਰੋਂ ਨਗੀਨਾ ਘਾਟ ਤੇ ਸਜੇ ਦੁਪਹਿਰ ਦੇ ਦੀਵਾਨ ਵਿੱਚ ਸਾਹਿਬਾਂ ਨੇ ਆਪਣੇ ਪੂਰਬਲੇ ਸਮਾਚਾਰ ਸੁਣਾਉਂਦਿਆਂ ਇੱਕ ਦਿਨ ਫਰਮਾਇਆ, ਅਸਾਂ ਸਤਯੁਗ ਅਤੇ ਤ੍ਰੇਤਾ ਇੱਥੇ ਹੀ ਤਪੱਸਿਆ ਕਰਦਿਆਂ ਬਿਤਾਇਆ ਹੈ। ਤਾਂ ਸਿੰਘ ਨੇ ਉਸ ਪਵਿੱਤਰ ਅਸਥਾਨ ਦੀ ਦਰਸ਼ਨ ਅਭਿਲਾਸ਼ਾ ਪ੍ਰਗਟ ਕੀਤੀ। ਦੂਜੇ ਦਿਨ ਅੰਮ੍ਰਿਤ ਵੇਲੇ ਹੀ ਦਸਮ ਪਿਤਾ ਇਸ਼ਨਾਨ ਸੋਧ ਸ਼ਸਤਰ ਬਸਤਰ ਕਲਗੀ ਜਿਗਾ ਸਜਾ ਮੌਜੂਦਾ ਸੱਚਖੰਡ ਵਾਲੀ ਸਾਹਿਬ ਵਾਲੀ ਥਾਂ ਆਏ ਅਤੇ ਇਸ ਥੜੇ ਜੀ ਦੀਆਂ ਸਤਿਕਾਰ ਸਾਹਿਤ ਪੰਜ ਪਰਕਰਮਾ ਲੈ ਵਾਹਿਗੁਰੂ ਜੀ ਕੀ ਫਤਿਹ ਗਜਾ ਥੜੇ ਸਾਹਿਬ ਦੇ ਉੱਪਰ ਵਿਰਾਜਮਾਨ ਹੋ ਕੇ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਵਿੱਚ ਲੀਨ ਹੋ ਗਏ। ਸਵੇਰੇ ਪਹੁ ਫੁੱਟਣ ਵੇਲੇ ਜਦੋਂ ਥਲੇ ਬੈਠੇ ਨੌ ਰਖੀਸ਼ਰਾਂ ਦੀ ਸਮਾਧੀ ਖੁੱਲ੍ਹੀ ਤਾਂ ਸਿੰਘਾਸਨ ਤੇ ਨਿਰੰਕਾਰੀ ਜੋਤ ਬਿਰਾਜਮਾਨ ਹੋਈ ਦੇਖ ਬਹੁਤ ਹੀ ਅਚਰਜ ਤੇ ਵਿਸਮਾਦ ਹੋਏ। ਚਾਰੇ ਕਮਲ ਪ੍ਰਸੰਨ ਹਿੱਤ ਉੱਠੇ। ਸਵੇਰ ਹੋ ਜਾਣ ਕਰਕੇ ਸੰਗਤਾਂ ਵੀ ਦਰਸ਼ਨ ਨੂੰ ਆਉਣ ਲੱਗ ਪਈਆਂ ਸਨ ਅਤੇ ਸਾਹਿਬਾਂ ਨੇ ਆਪਣੇ ਅੰਮ੍ਰਿਤ ਵਰਸਾਉਣ ਵਾਲੇ ਨੇਤਰ ਖੋਲ੍ਹ ਲਏ। ਉਹਨਾਂ ਰਖੀਸਰਾਂ ਨੂੰ ਚਰਨਾਂ ਤੇ ਡਿੱਗਿਆ ਦੇਖ ਕੇ ਸਾਹਿਬਾਂ ਨੇ ਪੁੱਛਿਆ, ਤੁਸੀਂ ਕੌਣ ਹੋ? ਕਦੋਂ ਤੋਂ ਇੱਥੇ ਰਹਿੰਦੇ ਹੋ? ਇਹਨਾਂ ਰਖੀਸਰਾਂ ਨੇ ਬੜੀ ਅਧੀਨਗੀ ਸਹਿਤ ਬੇਨਤੀ ਕੀਤੀ, ਪ੍ਰਭੂ ਜੀਓ, ਅਸੀਂ ਨੌ ਨੰਦ ਰਖੀਸਰ ਇਸ ਨਗਰੀ ਦਾ ਨਾਮ ਨੰਦ ਏੜ ਹੈ। ਅਸੀਂ ਨੌ ਨੰਦ ਰਖੀਸਰ Guru ਬ੍ਰਹਮਾਨੰਦ ਜੀ ਦੇ ਚੇਲੇ ਸਤਯੁਗ ਤੋਂ ਇੱਥੇ ਤਪੱਸਿਆ ਕਰ ਰਹੇ ਹਾਂ। ਸਤਯੁਗ ਵਿੱਚ ਇਹ ਗੋਬਿੰਦ ਨਗਰੀ ਸੋਨੇ ਦੀ ਨਗਰੀ ਸੀ। ਬਾਣ ਗੰਗਾ ਗੋਦਾਵਰੀ, ਬਾਣ ਗੰਗਾ ਦੁੱਧ ਦੀ ਵਗਦੀ ਸੀ। ਸਾਰੇ ਦੇਵਤੇ ਤੇ ਨਾਮ ਜਪਣ ਵਾਲੇ ਇੱਥੇ ਹੀ ਨਿਵਾਸ ਰੱਖਦੇ ਸਨ। ਅੱਜ ਸਾਡੇ ਧੰਨ ਭਾਗ ਹਨ ਕਿ ਆਪ ਜੀ ਦੇ ਪਾਵਨ ਦਰਸ਼ਨ ਪਰਸ ਕੇ ਚਿਰਾਂ ਤੋਂ ਭਟਕਦੇ ਮਨਾਂ ਨੂੰ ਸ਼ਾਂਤੀ ਅਤੇ ਆਨੰਦ ਪ੍ਰਾਪਤ ਹੋਇਆ ਹੈ। ਹੁਣ ਸਾਡੀ ਅੰਤਮ ਸ਼ੰਕਾ ਵੀ ਨਿਵਰਤ ਕਰਨ ਦੀ ਕਿਰਪਾਲਤਾ ਕਰੋ। ਹਜ਼ੂਰ ਨੇ ਮੁਸਕਰਾਉਂਦਿਆਂ ਫਰਮਾਇਆ, ਭਾਈ, ਜਿਨ੍ਹਾਂ ਲਈ ਤੁਹਾਡੇ Guru ਬ੍ਰਹਮਾਨੰਦ ਜੀ ਨੇ ਤੁਹਾਡੇ ਪਾਸ ਇੱਕ ਅਮਾਨਤ ਰੱਖੀ ਹੋਈ ਹੈ, ਸੋ ਅਸੀਂ ਉਹੀ ਆ ਗਏ ਹਾਂ ਤੇ ਉਹ ਪੁਸਤਕ ਸਾਨੂੰ ਦੇ ਦੇਵੋ। ਅੰਤਰਯਾਮੀ ਦਾਤਾ ਜੀ ਤੋਂ ਇਹ ਬਚਨ ਸੁਣ ਕੇ ਉਹ ਰਖੀਸਰ ਬਹੁਤ ਆਨੰਦ ਤੇ ਵਿਸਮਾਦ ਹੋਏ ਅਤੇ ਉਹ ਪੁਸਤਕ ਅੱਗੇ ਭੇਟਾ ਲਿਆ ਧਰੀ। ਫਿਰ Guru ਜੀ ਤੋਂ ਦੇਵਲੋਕ ਨੂੰ ਜਾਣ ਦੀ ਆਗਿਆ ਮੰਗੀ। ਸਾਹਿਬਾਂ ਨੇ ਫਰਮਾਇਆ, ਨੌ ਨੰਦ ਜੀਓ, ਹਾਲਾਂ ਆਪ ਜੀ ਦੀ ਆਊ 9 ਦਿਨ ਬਾਕੀ ਹੈ, ਸੋ ਇਹ ਸਮਾਂ ਸਤਸੰਗ ਵਿੱਚ ਬਿਤਾ ਕੇ ਮੋਕਸ਼ ਨੂੰ ਪ੍ਰਾਪਤ ਹੋਵੋ। ਨੌ ਨੰਦਾਂ ਨੇ ਆਪਣੀ ਵਿਥਿਆ ਦੱਸਦਿਆਂ ਕਿਹਾ, ਪ੍ਰਭੂ ਜੀਓ, ਸਾਨੂੰ ਆਪਣੇ Guru ਬ੍ਰਹਮਾਨੰਦ ਜੀ ਦੇ ਬਚਨਾਂ ਅਨੁਸਾਰ ਇਸ ਕਲਯੁਗ ਤੱਕ ਇੱਥੇ ਠਹਿਰਨਾ ਪਿਆ ਹੈ। ਜਿਸ ਸਿੰਘਾਸਨ ਤੇ ਆਪ ਹੁਣ ਸੁਭਇਮਾਨ ਹੋ, ਅਸੀਂ ਤੇ ਸਾਡੇ Guru ਜੀ ਇਸ ਦਾ ਬਹੁਤ ਹੀ ਸਤਿਕਾਰ ਕਰਦੇ ਸਨ ਅਤੇ ਰੋਜ਼ ਸਵੇਰੇ ਪਰਕਰਮਾ ਲਈ ਫੁੱਲ ਚੜ੍ਹਾਉਂਦੇ ਸਨ। ਇੱਕ ਦਿਨ ਸਾਡੇ ਪੁੱਛਣ ਤੇ Guru ਜੀ ਨੇ ਫਰਮਾਇਆ ਕਿ ਇਹ ਥੜਾ ਇੱਕ ਮਹਾਨ ਪ੍ਰਤਾਪਵਾਨ ਨਿਰੰਜਨੀ ਜੋਤ ਦਾ ਹੈ, ਜਿਸ ਲਈ ਇਸ ਦਾ ਸਤਿਕਾਰ ਅਤੇ ਅਦਬ ਕਰਨਾ ਬਣਦਾ ਹੈ। ਫਿਰ ਸਾਡੀ ਦਰਸ਼ਨ ਅਭਿਲਾਸ਼ਾ ਪ੍ਰਗਟ ਕਰਨ ਤੇ Guru ਜੀ ਨੇ ਸੁਤੇ ਸਿੱਧ ਹੀ ਇਹ ਬਚਨ ਕਰ ਦਿੱਤਾ ਜੋ ਅਟਲ ਹੋ ਗਿਆ, ਕਿਉਂਕਿ ਹੁਣ ਤੁਹਾਨੂੰ ਦਰਸ਼ਨਾਂ ਦੀ ਅਭਿਲਾਸ਼ਾ ਉਪਜੀ ਹੈ, ਇਸ ਲਈ ਤੁਹਾਨੂੰ ਕਲਯੁਗ ਤੱਕ ਇੱਥੇ ਹੀ ਰਹਿਣਾ ਪਵੇਗਾ। ਉਹ ਕਲਯੁਗ ਵਿੱਚ ਅਵਤਾਰ ਧਾਰ ਕੇ ਇੱਕ ਨਿਰੋਲ ਪੰਥ ਸਜਾਉਣਗੇ ਅਤੇ ਆਪ ਇਸ ਸਿੰਘਾਸਨ ਤੇ ਸੁਭਇਮਾਨ ਹੋ ਤੁਹਾਨੂੰ ਮੋਕਸ਼ ਦੀ ਦਾਤ ਬਖਸ਼ਣਗੇ।
ਫਿਰ ਕਈ ਉੱਤਰ ਪ੍ਰਸ਼ਨ ਹੋਣ ਪਿੱਛੋਂ ਸਾਡੇ ਇਹ ਬੇਨਤੀ ਕਰਨ ਤੇ ਜੀ ਸਾਨੂੰ ਉਹਨਾਂ ਦੀ ਕਿਸ ਤਰ੍ਹਾਂ ਪਛਾਣ ਹੋਵੇਗੀ? ਤਦ ਇਹ ਪੁਸਤਕ ਸਾਨੂੰ ਅਮਾਨਤ ਦੇ ਕੇ ਫਰਮਾਇਆ ਸੀ, ਉਹਨਾਂ ਦਾ ਨਾਮ ਸ੍ਰੀ Guru ਗੋਬਿੰਦ ਸਿੰਘ ਜੀ ਹੋਵੇਗਾ ਅਤੇ ਬਿਨਾਂ ਤੁਹਾਡੇ ਦੱਸੇ ਉਹ ਆਪ ਹੀ ਇਹ ਪੁਸਤਕ ਮੰਗ ਲੈਣਗੇ। ਇਹ ਸਾਰਾ ਸਮਾਚਾਰ ਸੁਣ ਕੇ ਸੰਗਤਾਂ ਬਹੁਤ ਹੀ ਆਨੰਦ ਤੇ ਨਿਹਾਲ ਹੋਈਆਂ ਅਤੇ ਸਾਹਿਬ ਸ੍ਰੀ Guru ਗੋਬਿੰਦ ਸਿੰਘ ਜੀ ਮਹਾਰਾਜ ਤੇ ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜਾਂ ਪਾ ਦਿੱਤੀਆਂ, ਜਿਸ ਨੂੰ ਸੁਣ ਕੇ ਸਾਰਾ ਨਗਰ ਹੀ ਇੱਥੇ ਆਣ ਇਕੱਤਰ ਹੋਇਆ। ਇਹ ਅਸਥਾਨ ਉਸ ਵੇਲੇ ਇੱਕ ਮੁਗਲ ਦੀ ਜ਼ਮੀਨ ਵਿੱਚ ਸੀ। ਉਕਤ ਸਮਾਚਾਰ ਸੁਣ ਕੇ ਉਹ ਮੁਗਲ ਬਹੁਤ ਡਰਿਆ ਅਤੇ Guru ਜੀ ਅੱਗੇ ਬੇਨਤੀ ਕੀਤੀ, ਮਹਾਰਾਜ ਜੀ, ਇਹ ਜ਼ਮੀਨ ਮੇਰੀ ਹੈ, ਆਪ ਕਿਰਪਾ ਕਰਕੇ ਹੋਰ ਕਿਤੇ ਚਲੇ ਜਾਓ। ਅੰਤ ਜਦੋਂ ਇਸ ਨੇ ਸਿੰਘਾਂ ਅੱਗੇ ਕੋਈ ਦਾਲ ਗਲਦੀ ਨਾ ਦੇਖੀ ਤਾਂ ਬਾਦਸ਼ਾਹ ਬਹਾਦਰ ਸ਼ਾਹ ਪਾਸ ਜਾ ਫਰਿਆਦੀ ਹੋਇਆ, ਜੋ ਸਾਹਿਬਾਂ ਦੇ ਦਰਸ਼ਨ ਲਈ ਇੱਥੇ ਹੀ ਠਹਿਰਿਆ ਹੋਇਆ ਸੀ। ਦੂਜੇ ਦਿਨ ਜਦੋਂ ਬਾਦਸ਼ਾਹ ਦਰਸ਼ਨਾਂ ਨੂੰ ਆਇਆ ਤਾਂ Guru ਜੀ ਅੱਗੇ ਬੇਨਤੀ ਕੀਤੀ, ਮਹਾਰਾਜ ਜੀਓ, ਆਪ ਦਿਆਲੂ ਤੇ ਬਖਸ਼ੰਦ ਹੋ, ਇਸ ਮੁਗਲ ਫਰਿਆਦੀ ਤੇ ਵੀ ਰਹਿਮ ਕਰੋ। ਇਸ ਵੇਲੇ ਉਹ ਮੁਗਲ ਵੀ ਬਾਦਸ਼ਾਹ ਦੇ ਹੁਕਮ ਅਨੁਸਾਰ ਆਪਣੇ ਗਵਾਹ ਸ਼ਹਿਰ ਦੇ ਮੌਲਵੀ ਮੌਲਾਣੇ ਲੈ ਕੇ ਇੱਥੇ ਹਾਜ਼ਰ ਸੀ ਅਤੇ ਇਉਂ ਬੇਨਤੀ ਕਰਨ ਲੱਗਾ, ਬਾਦਸ਼ਾਹ ਸਲਾਮਤ, ਇਹ ਜ਼ਮੀਨ ਕਈ ਪੁਸ਼ਤਾਂ ਤੋਂ ਮੇਰੀ ਚੱਲੀ ਆ ਰਹੀ ਹੈ। ਚੌਪਈ। ਪੁਸ਼ਤੈਨੀ ਇਹ ਥਾਨ ਹਮਾਰਾ, ਜਾਣਤ ਗਿਰਦ ਨਵਾਇਤ ਸਾਰਾ। ਬੂਝ ਲਏ ਸਭ ਕੋ ਇਸ ਠੋਰੀ, ਯੋ ਛੀਨਤ ਕਰ ਸੀਨੇ ਜੋਰੀ। ਤੂੰ ਮੇਰੇ ਕਛ ਬਸ ਨਾ ਬਸਾਏ, ਮਾਲਕ ਸਾਹ ਸਕਲ ਹੀ ਠਾਏ। ਬਾਦਸ਼ਾਹ ਸਲਾਮਤ, ਇਹ ਜ਼ਮੀਨ ਕਈ ਪੁਸ਼ਤਾਂ ਤੋਂ ਮੇਰੀ ਚੱਲੀ ਆ ਰਹੀ ਹੈ। ਸਾਹਿਬਾਂ ਨੇ ਫਰਮਾਇਆ, ਸ਼ਾਹ ਜੀ, ਇਹ ਅਸਥਾਨ ਸੱਤ ਯੁੱਗ ਤੋਂ ਸਾਡਾ ਚੱਲਿਆ ਆ ਰਿਹਾ ਹੈ ਅਤੇ ਇਹਨਾਂ ਦੀ ਤਾਂ ਕੇਵਲ ਸੰਭਾਲ ਹੀ ਹੈ। ਫਿਰ ਚੋਜੀ ਪ੍ਰੀਤਮ ਜੀ ਨੇ ਸਾਰਿਆਂ ਦੇ ਸਾਹਮਣੇ ਉਹ ਜਗ੍ਹਾ ਪੁਟਵਾਈ ਅਤੇ ਆਪਣੇ ਸਤਯੁਗੀ ਆਸਣ, ਭਸਮ ਦਾ ਢੇਰ, ਪਊਆ, ਕਰ ਮੰਡਲ ਤੇ ਮਾਲਾ ਕਢਵਾ ਕੇ ਆਪਣਾ ਅਸਥਾਨ ਪ੍ਰਗਟ ਕੀਤਾ, ਜੋ ਤਪ ਕਰਕੇ ਉਸੇ ਤਰ੍ਹਾਂ ਕਾਇਮ ਸਨ। ਫਿਰ ਗਰੀਬ ਨਵਾਜ਼ ਦਾਤਾ ਜੀ ਨੇ ਪ੍ਰਸੰਨ ਹੋ ਕੇ ਉਸ ਤੁਰਕ ਨੂੰ ਇਸ ਅਸਥਾਨ ਤੇ ਮੋਹਰਾਂ ਵਿਛਾ ਕੇ ਬਖਸ਼ਿਆ।
ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੁਹਾਨੂੰ ਪਸੰਦ ਆਵੇਗੀ। ਕੱਲ੍ਹ ਫਿਰ ਮਿਲਾਂਗੇ ਜੀ ਨਵੀਂ ਜਾਣਕਾਰੀ ਲੈ ਕੇ। ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ, ਕਿਰਪਾ ਕਰਕੇ ਮਾਫੀ ਜ਼ਰੂਰ ਦੇ ਦਿਓ। ਸਤਿ ਸ਼੍ਰੀ ਅਕਾਲ ਜੀ।